Bikram Singh Majithia ਨੂੰ ਲੈ ਕੇ ਹੈਗਾ। ਪੁਲਿਸ ਵੱਲੋਂ ਰਿਮਾਂਡ ਮਿਲਦੀ ਉਹਨਾਂ ਨੂੰ, ਪਰ ਜਦੋਂ ਹਾਈ ਕੋਰਟ ਅਕਾਲੀ ਦਲ ਦੀ ਜਿਹੜੇ ਵਕੀਲ ਨੇ ਜਾਂ Bikram Majithia ਦੇ ਜਿਹੜੇ ਵਕੀਲ ਨੇ, ਉਹ ਹਾਈ ਕੋਰਟ ਜਾਂਦੇ ਨੇ, ਪਰ ਉਹ ਹਾਈ ਕੋਰਟ ਵੱਲੋਂ ਹੀ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਵੀ ਅਜੇ ਤੱਕ ਆਰਡਰ ਦੀ, ਜਿਹੜੇ ਰਿਮਾਂਡ ਦੇ ਆਰਡਰ ਦੀ ਕਾਪੀ ਹੈ, ਉਹ ਸਾਈਟ ਤੇ ਅਪਲੋਡ ਨਹੀਂ ਹੋਈ, ਇਸ ਕਰਕੇ ਇਹ ਸੁਣਵਾਈ ਨਹੀਂ ਹੋ ਸਕਦੀ। ਤੇ ਕੱਲ੍ਹ ਭਲਕੇ ਸੁਣਵਾਈ ਹੈ, ਤੁਹਾਨੂੰ ਕੀ ਲੱਗਦਾ ਵੀ ਹਾਈ ਕੋਰਟ ਦੇ ਵਿੱਚੋਂ Bikram Singh Majithia ਨੂੰ ਕੋਈ ਰਾਹਤ ਮਿਲਣ ਦੀ ਉਮੀਦ ਹੈਗੀ ਹੈ?
ਦੇਖੋ, ਕੱਲ੍ਹ ਵਾਲਾ ਜਿਹੜਾ ਦਿਨ ਹੈਗਾ, Bikram Singh Majithia ਨੂੰ ਜਾਂ ਰਾਹਤ ਮਿਲੂਗੀ ਜਾਂ ਪੰਜਾਬ ਸਰਕਾਰ ਨੂੰ ਰਾਹਤ ਮਿਲੂ, ਜਾਂ ਪੰਜਾਬ ਸਰਕਾਰ ਨੂੰ ਝਟਕਾ ਮਿਲੂਗਾ ਜਾਂ Bikram Singh Majithia ਨੂੰ ਝਟਕਾ ਮਿਲੂਗਾ, ਕਿਉਂਕਿ ਕੱਲ੍ਹ ਦਾ ਮਹੱਤਵਪੂਰਨ ਦਿਨ ਹੈਗਾ। ਕੋਈ 485 ਪੇਜ ਦੀ ਜਿਹੜੀ ਪਟੀਸ਼ਨ ਲਗਾਈ ਗਈ ਆ Bikram Singh Majithia ਦੇ ਵਕੀਲਾਂ ਵੱਲੋਂ, ਔਰ ਅੱਜ ਜਿਹੜੀ ਸੁਣਵਾਈ ਹੋਣੀ ਸੀ 10 ਵਜੇ, ਉਸ ਕਰਕੇ ਕੱਲ੍ਹ ਤੱਕ ਟਾਲ ਦਿੱਤੀ ਗਈ, ਕਿਉਂਕਿ ਜਿਹੜੇ 4 ਦਿਨ ਦਾ ਮੁੜ ਜਿਹੜਾ ਰਿਮਾਂਡ ਮਿਲਿਆ ਹੈਗਾ, ਉਹ ਜਿਹੜਾ ਵਾ ਅਦਾਲਤ ਦੀ ਜਿਹੜੀ ਲੋਕਲ ਕੋਰਟ ਆ ਮੋਹਾਲੀ ਦੀ ਅਦਾਲਤ, ਜਿਹੜੀ ਵੈਬਸਾਈਟ ਤੇ ਜਾਂ ਜਿਹੜੇ ਪੂਰੇ ਜਿਹੜੇ ਕਾਗਜ਼ ਉਹ ਲੋਡ ਨਹੀਂ ਹੋਏ, ਜਿਸ ਕਰਕੇ ਉਹਦੇ ਵਿੱਚ ਵੀ ਜ਼ਰੂਰੀ ਹੋਊਗਾ। ਇਸ ਕਰਕੇ ਹੁਣ ਕੱਲ੍ਹ ਦੀ ਜਿਹੜੀ ਸੁਣਵਾਈ ਹੈ, ਉਹ ਕੱਲ੍ਹ ਜਿਹੜਾ ਬਹੁਤ ਮਹੱਤਵਪੂਰਨ ਦਿਨ ਆ। ਜੇ ਤੇ Bikram Singh Majithia ਨੇ, ਕਿਉਂਕਿ ਉਹਨੇ ਕੁਐਸ਼ਨਿੰਗ ਦੀ ਪਾਈ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਪਰਚਾ ਦਰਜ ਕੀਤਾ ਰੱਦ ਕੀਤਾ ਜਾਵੇ, ਕਿਉਂਕਿ ਫਰਜ਼ੀ ਆ, ਇਹ ਜਿਹੜਾ ਸਹੀ ਨਹੀਂ ਹੈਗਾ, ਇਹ ਸਿਆਸਤ ਦੇ ਨਾਲ, ਸਿਆਸਤ ਤੋਂ ਪ੍ਰੇਰਿਤ ਆ। ਜਿਹਦੇ ਚੱਲਦੇ ਹੁਣ ਸਰਕਾਰ ਉਸ ਕੇਸ ਦੇ ਵਿੱਚ ਕੀ ਡਿਫੈਂਡ ਕਰਦੀ ਹੈ, ਕਿਉਂਕਿ ਸਰਕਾਰ ਦਾ ਵੀ ਅੱਡੀ ਚੋਟੀ ਦਾ ਜ਼ੋਰ ਲੱਗੂ। ਜੇ ਬਾਈ ਦਾ ਵੇ ਸਰਕਾਰ ਨੂੰ ਝਟਕਾ ਲੱਗਾ ਤੇ ਸਰਕਾਰ ਦੇ ਮੂੰਹ ਦਿਖਾਉਣ ਜੋਗੀ ਨਹੀਂ ਰਹਿਣੀ ਹੈਗੀ। ਜੇ Bikram Singh Majithia ਨੂੰ ਰਾਹਤ ਮਿਲ ਗਈ, ਜੇ ਹਾਈ ਕੋਰਟ ਵੱਲੋਂ ਉਹਨਾਂ ਦੀ ਜਿਹੜੀ ਕੁਐਸ਼ਨਿੰਗ ਹੋ ਗਈ, ਤੇ ਲਾਜ਼ਮੀ ਤੌਰ ਤੇ ਬਹੁਤ ਵੱਡੀ ਜਿਹੜੀ ਜਿੱਤ Bikram Singh Majithia ਦੀ ਹੋਏਗੀ। ਤੇ ਜੇ ਉਸ ਕੁਐਸ਼ਨਿੰਗ ਤੇ ਸਰਕਾਰ ਨੂੰ ਨੋਟਿਸ ਹੋ ਗਿਆ, ਤਦ ਵੀ Bikram Singh Majithia ਦੀ ਜਿੱਤ ਮੰਨੀ ਜਾਊਗੀ। ਇਸ ਕਰਕੇ ਕੱਲ੍ਹ ਦਾ ਮਹੱਤਵਪੂਰਨ ਦਿਨ ਆ, ਕੁਝ ਵੀ ਹੋ ਸਕਦਾ ਕੱਲ੍ਹ ਦੇ ਵਿੱਚ, ਇਹ ਬੜਾ ਟਰਨਿੰਗ ਪੁਆਇੰਟ ਹੋਊਗਾ ਕਿ ਜੇ ਕੁਐਸ਼ਨਿੰਗ ਹੋ ਗਈ ਜਾਂ ਸਰਕਾਰ ਨੂੰ ਨੋਟਿਸ ਹੋ ਗਿਆ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੋਏਗੀ। ਹਾਲਾਂਕਿ ਸਰਕਾਰ ਵੀ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਊਗਾ, ਸਰਕਾਰ ਦੇ ਵੱਡੇ ਵੱਡੇ ਵਕੀਲ ਕੱਲ੍ਹ ਪੇਸ਼ ਹੋਣਗੇ ਕਿ Bikram Singh Majithia ਦੀ ਜਿਹੜੀ ਕੁਐਸ਼ ਕਰਨ ਦੀ ਉਹਨਾਂ ਨੇ ਪਟੀਸ਼ਨ ਪਾਈ ਆ, ਉਹ ਹਾਈ ਕੋਰਟ ਖਾਰਜ ਕਰੇ, ਰੱਦ ਕਰੇ, ਤੇ ਫਿਰ Bikram Singh Majithia ਵਾਸਤੇ ਜਿਹੜਾ ਵੱਡਾ ਕਿੰਨਾ ਚੈਲੰਜ ਹੋਊਗਾ। ਹੁਣ ਸਵਾਲ ਹੈ ਕਿ ਉਸ ਤੋਂ ਬਾਅਦ Bikram Singh Majithia ਵਾਸਤੇ ਰਾਹ ਕੀ ਰਹਿੰਦੇ? ਫਿਰ ਤੇ ਉਹਨਾਂ ਨੂੰ ਰਿਮਾਂਡ ਤੇ ਰਿਮਾਂਡ ਜਿਹੜੇ ਝੱਲਣੇ ਪੈਣਗੇ। ਫਿਰ ਇੱਕ ਵਾਰ ਦੋ ਵਾਰ ਰਿਮਾਂਡ ਮਿਲ ਚੁੱਕਾ, ਜੇ 4 ਦਿਨ ਦਾ ਰਿਮਾਂਡ ਖਤਮ ਹੋਊਗਾ, ਫਿਰ ਵਿਜੀਲੈਂਸ ਕਹੇਗੀ ਕਿ ਸਾਨੂੰ ਹੋਰ ਇਨਪੁਟ ਦੀ ਜ਼ਰੂਰਤ ਹੋਣ ਤੋਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ Bikram Singh Majithia ਇਨਵੈਸਟੀਗੇਸ਼ਨ 'ਚ ਸਾਥ ਨਹੀਂ ਦੇ ਰਹੇ। ਹਾਲੇ ਉਹ ਕਹਿਣਗੇ ਕਿ ਉਹਨਾਂ ਨੂੰ ਗੋਰਖਪੁਰ ਲੈ ਕੇ ਜਾਣਾ ਜਾਂ ਹੋਰ ਕਿਤੇ ਲੈ ਕੇ ਜਾਣਾ, ਜਿਵੇਂ ਸ਼ੋਭਰਾ ਲੈ ਕੇ ਕਿ ਇਹਨਾਂ ਦੀ 1000 ਏਕੜ ਦੀ ਜ਼ਮੀਨ ਆ, ਗੁਰਨੀਤ ਕੌਰ ਮਜੀਠੀਆ ਦੇ 25% ਸ਼ੇਅਰ ਆ। ਉਹ ਚੀਜ਼ਾਂ ਵੀ ਜਿਹੜੀਆਂ ਵਾ ਐਸਟੈਬਲਿਸ਼ ਕਰਨ ਵਾਸਤੇ ਵਿਜੀਲੈਂਸ ਫਿਰ ਕੋਰਟ ਜਾਏਗੀ, ਮੁੜ ਵਿਜੀਲੈਂਸ ਜਿਹੜੀ ਆ ਰਿਮਾਂਡ ਹਾਸਲ ਕਰੂ। ਇਹ ਕੱਲ੍ਹ ਦਾ ਦਿਨ ਨਿਰਭਰ ਕਰਦਾ। ਜੇ ਤੇ ਕੁਐਸ਼ ਹੋ ਗਈ ਜਿਹੜੀ ਮੁਕੱਦਮਾ ਦਰਜ ਕੀਤਾ ਨਵਾਂ, ਫਿਰ ਤੇ ਸਰਕਾਰ ਵਾਸਤੇ ਬਹੁਤ ਵੱਡਾ ਝਟਕਾ ਹੋਊਗਾ। ਤੇ ਜੇ ਨਾ ਕੁਐਸ਼ ਹੋਈ ਤੇ ਫਿਰ Bikram Singh Majithia ਨੂੰ ਫਿਰ ਲੋਕਲ ਕੋਰਟ ਦੇ ਵਿੱਚ ਜਾਣਾ ਪਊਗਾ, ਫਿਰ ਤੇ ਕੇਸ ਚੱਲੂਗਾ, ਫਿਰ ਤੇ ਉਹ ਜਿਹੜਾ ਕਿ ਨਾ ਰਿਮਾਂਡ ਮਿਲੂਗਾ, ਰਿਮਾਂਡ ਤੋਂ ਬਾਅਦ ਜੇ ਲੋਕਲ ਕੋਰਟ ਨੂੰ ਲੱਗਾ ਕਿ ਹੋਰ ਰਿਮਾਂਡ ਦੀ ਲੋੜ, ਕਿਉਂਕਿ ਅੱਜ ਤੱਕ ਜ਼ਿਆਦਾ ਵੱਧ ਤੋਂ ਵੱਧ 3 ਜਾਂ 4 ਵਾਰ ਹੀ ਰਿਮਾਂਡ ਦਿੱਤਾ ਜਾਂਦਾ ਕਿਸੇ ਵੀ ਮਸਲੇ ਦੇ ਵਿੱਚ, ਕਥਿਤ ਦੋਸ਼ੀ ਕਿਸੇ ਵੀ ਕੇਸ ਦੇ ਵਿੱਚ ਹੋਵੇ ਜਾਂ ਕੇਸ ਦਾ ਨੇਚਰ ਕੋਈ ਵੀ ਹੋਵੇ।
ਉਸ ਤੋਂ ਬਾਅਦ ਪ੍ਰਕਿਰਿਆ ਦੇ ਅਦਾਲਤੀ ਪ੍ਰਕਿਰਿਆ ਮੁਤਾਬਕ ਉਹਨੂੰ ਜੇਲ੍ਹ ਭੇਜ ਦੇਣਗੇ। ਉਹ ਜੇਲ੍ਹ ਰੋਪੜ ਵੀ ਹੋ ਸਕਦੀ, ਉਹ ਪਟਿਆਲਾ ਵੀ ਹੋ ਸਕਦੀ, ਉਹ ਨਾਭਾ ਵੀ ਹੋ ਸਕਦੀ। ਫਿਰ ਤੇ ਇਹ ਹੈ ਕਿ ਜ਼ਮਾਨਤ ਉਹ ਜਿਹੜੀ ਉਹਦੇ ਉੱਪਰ ਵੱਧਦੀ ਜਾਏਗੀ, ਜਦ ਤੱਕ ਉਹ ਫਿਰ ਜੁਡੀਸ਼ੀਅਲ ਰਿਮਾਂਡ ਤੇ ਰਹਿਣਗੇ, ਉਦੋਂ ਫਿਰ ਜਿਹੜੀ ਉਹ ਸਰਕਾਰ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਦੇ ਲੋਕਲ ਕੋਰਟ ਦੇ ਵਿੱਚ ਜਿਹੜੀ ਆ ਜ਼ਮਾਨਤ ਵਾਸਤੇ ਅਰਜ਼ੀ ਦਾਇਰ ਕਰਨਗੇ, ਉੱਥੋਂ ਰੱਦ ਹੋਊਗੀ, ਫਿਰ ਪਾਈ ਜਾਏਗੀ, ਫਿਰ ਹਾਈ ਕੋਰਟ ਵਿੱਚ ਆ ਜਾਊਗਾ। ਮਤਲਬ ਕੱਲ੍ਹ ਦਾ ਜਿਹੜਾ ਦਿਨ ਆ ਉਹ ਕਾਫੀ ਮਹੱਤਵਪੂਰਨ ਦਿਨ ਰਹਿਣ ਵਾਲਾ। ਔਰ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲਾਂ ਦੀ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਕਹਿ ਰਹੇ ਨੇ ਕਿ ਇਹ ਤੇ ਜਿਹੜੇ ਕੇਸ ਜਿਹੜਾ ਅੱਜ ਦਰਜ ਕੀਤਾ, ਇਹ ਤੇ ਸੁਪਰੀਮ ਕੋਰਟ ਦੇ ਵਿੱਚ ਆਲਰੇਡੀ ਜਿਹੜੇ ਦੀਆਂ ਕਾਪੀਆਂ ਲੱਗੀਆਂ, ਕੋਈ ਨਵੀਂ ਗੱਲ ਨਹੀਂ ਹੈਗੀ। ਸਾਰੇ ਜਿਹੜੇ ਦਸਤਾਵੇਜ਼ ਆ ਉਹ ਅਦਾਲਤ ਦੇ ਵਿੱਚ ਪਹਿਲਾਂ ਹੀ ਕਾਗਜ਼ਾਂ ਦੇ ਵਿੱਚ ਨੱਥੀ ਨੇ। ਹੁਣ ਸਵਾਲ ਕਿ ਉਹਨਾਂ ਨੇ ਵੀ ਜਿਹੜੇ ਘਰ ਦੇ ਵਿੱਚ ਰੇਡ ਮਾਰੀ ਗਈ ਉਹਦਾ ਹਵਾਲਾ ਦਿੱਤਾ ਹੈ, ਹੋਰ ਜਿਹੜੇ ਹਵਾਲੇ ਦਿੱਤੇ ਗਏ ਨੇ, ਉਹ ਸਭ ਤੋਂ ਵੱਡੀ ਜਦੋਂ ਬੀਤੇ ਦਿਨ ਪੇਸ਼ੀ ਬਿਕਰਮ ਸਿੰਘ ਮਜੀਠੀਆ ਨੂੰ ਲੁਕਾਇਆ ਇਸ ਤਰ੍ਹਾਂ ਗਿਆ ਕਿ ਜਿਵੇਂ ਉਹ ਇੱਕ ਨੇਤਾ ਨਹੀਂ, ਇੱਕ ਬਹੁਤ ਵੱਡੇ ਗੈਂਗਸਟਰ ਨੇ, ਜਦ ਕਿ ਗੈਂਗਸਟਰਾਂ ਦੀਆਂ ਸਰਕਾਰ ਜੇ ਥਾਣਿਆਂ ਦੇ ਵਿੱਚ ਇੰਟਰਵਿਊ ਕਰਵਾਉਂਦੀ ਰਹੀ ਹੈਗੀ ਆ, ਉਹਨਾਂ ਨੂੰ VIP security ਦਿੰਦੀ ਰਹੀ ਹੈ, ਉਹਨਾਂ ਨੂੰ ਪੰਜਾਬ ਘੁਮਾਉਂਦੀ ਰਹੀ ਹੈਗੀ ਆ। ਪਰ ਇੱਕ ਪੰਜਾਬ ਦਾ ਵਜ਼ੀਰ ਹੋਵੇ, ਇੱਕ ਪੋਲੀਟੀਸ਼ੀਅਨ ਹੋਵੇ, ਹਾਂ ਉਹਨਾਂ ਤੇ ਇਲਜ਼ਾਮ ਕਿਸੇ ਕਿਸਮ ਦੇ ਵੀ ਲੱਗੇ ਹੈਗੇ ਨੇ, ਚਾਹੇ ਨਸ਼ਿਆਂ ਦੇ ਲੱਗੇ ਜਾਂ ਪ੍ਰਾਪਰਟੀ ਦੇ ਲੱਗੇ ਨੇ, ਉਹ ਜਾਂਚ ਦਾ ਵਿਸ਼ਾ, ਉਹ ਜਾਂਚ ਹੋਣੀ ਚਾਹੀਦੀ ਹੈ। ਪਰ ਕੱਲ੍ਹ ਜਿਵੇਂ ਮੀਡੀਆ ਤੋਂ ਦੂਰ ਰੱਖਿਆ ਗਿਆ ਤੇ ਜਿਹੜਾ ਕਚਹਿਰੀ ਉਹ ਬਿਲਕੁਲ ਤਰਪਾਲਾਂ ਦੇ ਨਾਲ ਕਵਰ ਕੀਤੀ ਗਈ, ਜਿਸ ਗੱਡੀਆਂ ਦੇ ਰਾਹੀਂ ਜਿਹੜੀਆਂ ਉਹ ਵੀ ਕਵਰ ਕੀਤੀਆਂ। ਕਿ ਸਰਕਾਰ ਨੂੰ ਉਦੋਂ ਜ਼ਿਆਦਾ ਸਮੱਸਿਆ ਦੇ ਜਦੋਂ ਬਿਕਰਮ ਸਿੰਘ ਮੁੱਛਾਂ ਤੇ ਹੱਥ ਫੇਰਦਾ ਜਾਂ ਫਿਰ ਦਾੜ੍ਹੀ ਤੇ ਹੱਥ ਫੇਰਦਾ ਜਾਂ ਕਹਿੰਦਾ ਕਿ ਸਰਕਾਰ ਦੀਆਂ ਚੀਕਾਂ ਕਢਾ ਦਾਂਗੇ, ਤੈਨੂੰ ਟੱਕਰਾਂਗੇ ਸੱਜਰੇ ਸਰੀਕ ਬਣ ਕੇ। ਉਹ ਚੀਜ਼ ਤੋਂ ਸਰਕਾਰ ਨੂੰ ਵੀ ਹੈ ਸੀ ਕਿ ਕੋਈ ਵੀ ਬੰਦਾ ਅਦਾਲਤ ਦੇ ਵਿੱਚ ਕਿਸੇ ਕਿਸਮ ਦਾ ਵੀ ਜਿਹੜਾ ਪੇਸ਼ ਕੀਤਾ ਜਾਂਦਾ ਉਹਦਾ ਇੱਕ ਰਾਈਟ ਹੁੰਦਾ, ਲੇਕਿਨ ਸਰਕਾਰ ਨੇ ਕੱਲ੍ਹ ਜਿਹੜਾ ਓਹਲਾ ਰੱਖਿਆ ਗਿਆ। ਇਸ ਕਰਕੇ ਜਿਹੜਾ ਕੱਲ੍ਹ ਜਿਹੜੀ ਸੁਣਵਾਈ ਹੋਣੀ ਆ ਨਾ ਸਵੇਰੇ, ਉਹ ਮਹੱਤਵਪੂਰਨ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇ ਤੇ ਉਹਨਾਂ ਦੀ ਜਿਹੜੀ ਪਟੀਸ਼ਨ ਜਿਹੜੀ ਪਾਈ ਹੈ ਵੀ ਇਹ ਮੁਕੱਦਮਾ ਜਿਹੜਾ ਵਾ ਉਹ ਗਲਤ ਦਰਜ ਕੀਤਾ ਸਰਕਾਰ ਨੇ, ਫਿਰ ਤੇ ਬਿਕਰਮ ਸਿੰਘ ਮਜੀਠੀਆ ਇੱਕ ਪੰਜਾਬ ਦਾ ਵੱਡਾ ਲੀਡਰ ਸਾਹਮਣੇ ਬਣ ਕੇ ਆਊਗਾ।
1000 ਕਰੋੜ ਰੁਪਏ ਦੀ ਗੱਲ ਵੀ।
ਔਰ ਦੂਜੀ ਗੱਲ ਸਵਾਲ ਹੈ ਕਿ ਨਸ਼ਿਆਂ ਦੇ ਮਸਲੇ ਤੇ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੱਗਦਾ ਰਿਹਾ ਵੀ ਪਿਛਲੀ ਜਿਹੜੀ ਸਰਕਾਰ ਸੀ ਕਾਂਗਰਸ ਪਾਰਟੀ, ਜਿਹਦੇ ਮੁੱਖ ਮੰਤਰੀ ਚੰਨੀ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਸੀ, ਉਦੋਂ 3 ਮਹੀਨੇ ਦੀ ਸਰਕਾਰ ਹੈ। ਹੁਣ ਤੇ ਜਿਹੜੀ aam aadmi party ਜਿਹੜੀ 2022 ਚ ਬਣੀ, ਉਹਨਾਂ ਦੇ ਕਰੀਬ 40 ਮਹੀਨੇ ਹੋਣ ਵਾਲੇ, 40 ਮਹੀਨਿਆਂ ਦੇ ਵਿੱਚ 5 ਨਵੀਆਂ SIT ਬਣੀਆਂ। ਨਸ਼ਿਆਂ ਦੇ ਮਸਲੇ ਦੇ ਵਿੱਚ ਚਲਾਨ ਕਿਉਂ ਨਹੀਂ ਪੇਸ਼ ਕੀਤਾ ਗਿਆ? ਔਰ ਦੂਜੀ ਗੱਲ ਕਿ ਸਰਕਾਰ ਦੇ ਜਾਂ SIT ਦੇ ਅਫਸਰ ਕੌਣ ਸੀ, ਉਹਨਾਂ ਦੇ ਕਿਹਦੇ ਉੱਪਰ ਹੱਥ ਸੀ, ਉਹ SIT ਦੇ ਮੁਖੀ ਕੌਣ ਲਵਾਉਂਦੇ ਰਹੇ, ਉਹਨਾਂ ਨੇ ਕੰਮ ਨਹੀਂ ਕਿਉਂ ਨਹੀਂ ਕੀਤਾ, ਉਹਨਾਂ ਦੀ ਜਵਾਬ ਤਲਬੀ ਹੋਣੀ ਚਾਹੀਦੀ। ਤੇ ਦੂਜਾ ਸਰਕਾਰ ਨੇ ਚਲਾਨ ਕਿਉਂ ਨਹੀਂ ਪੇਸ਼ ਕੀਤਾ? ਜੇ ਨਹੀਂ ਚਲਾਨ ਪੇਸ਼ ਕਰਦੇ ਤੇ ਅਫਸਰ ਬਦਲ ਲੈਣੇ ਚਾਹੀਦੇ ਸੀ। ਹੁਣ ਇਹ ਗੱਲ ਹੈ ਕਿ ਹੁਣ ਸਰਕਾਰ ਕਹਿੰਦੀ ਕਿ ਨਵਾਂ ਕੇਸ, ਵਿਜੀਲੈਂਸ ਵਾਲੇ ਕਹਿੰਦੇ ਕਿ ਨਵਾਂ ਕੇਸ ਦਰਜ ਆ, ਕਿਉਂਕਿ ਨਸ਼ਿਆਂ ਦੇ ਮਸਲੇ ਦੇ ਵਿੱਚ ਵਿਜੀਲੈਂਸ ਜਿਹੜਾ ਵਾ ਜਾਂਚ ਨਹੀਂ ਕਰ ਸਕਦੀ। ਵਿਜੀਲੈਂਸ ਸਿਰਫ ਤੇ ਸਿਰਫ ਨਿਰੋਲ ਰੂਪ ਦੇ ਵਿੱਚ ਕਰਪਸ਼ਨ ਦੇ ਕੇਸ ਹੀ ਜਿਹੜੇ ਵਾ ਜਾਂਚ ਕਰ ਸਕਦੀ। ਲੇਕਿਨ aam aadmi party ਜਿਹੜੇ ਨਸ਼ਿਆਂ ਨੂੰ ਲੈ ਕੇ ਜਿਹੜੀ ਗੱਲ ਕਰ ਰਹੀ ਹੈਗੀ ਆ, ਪਰ ਨਸ਼ਿਆਂ ਨੂੰ ਲੈ ਕੇ ਇਹ ਸਵਾਲ ਹੈ ਕਿ ਤੁਹਾਡੇ ਲੀਡਰ ਪਹਿਲਾਂ ਹੀ ਮਾਫੀ ਮੰਗ ਚੁੱਕੇ ਨੇ। ਵਿਜੀਲੈਂਸ ਸਿਰਫ ਹੋਣ ਤੇ ਵਿਜੀਲੈਂਸ ਦਾ ਜਿਹੜਾ ਮੋਰਲ ਰੂਪ ਦੇ ਵਿੱਚ ਜਿਹੜੀ ਡਿਊਟੀ ਉਹ ਹੈ ਕਿ ਕਿਸੇ ਨੂੰ ਰੰਗੇ ਹੱਥੀਂ ਫੜਨਾ, ਤੇ ਦੂਜਾ ਵਿਜੀਲੈਂਸ ਭ੍ਰਿਸ਼ਟਾਚਾਰ ਦਾ ਮਸਲਾ, ਉਹਦੀ ਜਾਂਚ ਕਰ ਸਕਦੀ। ਨਸ਼ਿਆਂ ਦਾ ਜਿਹੜਾ ਮਸਲਾ ਵਾ, ਉਹ ਸਿਰਫ ਪੁਲਿਸ ਕਰ ਸਕਦੀ ਹੈ। ਲੇਕਿਨ ਫਿਲਹਾਲ ਦੇਖਦੇ ਹਾਂ ਕਿ ਕੱਲ ਕੀ ਰਾਹਤ ਮਿਲਦੀ, ਜੇ ਸਰਕਾਰ ਨੂੰ ਰਾਹਤ ਮਿਲਦੀ ਹੈ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਨੂੰ।
1000 ਕਰੋੜ ਰੁਪਏ ਦੀ ਹੋਊਗਾ, 1000 ਜਿਹੜੀ ਏਕੜ ਜ਼ਮੀਨ ਆ ਜਿਹੜੀ ਸ਼ਿਮਲੇ ਦੇ ਵਿੱਚ ਦੱਸੀ ਜਾ ਰਹੀ ਹੈਗੀ, ਉਹਦੇ ਬਾਰੇ ਵੀ ਗੱਲ ਕਰ ਸਕਦੇ ਹਾਂ ਕਿ ਕੱਲ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ 1000 ਏਕੜ ਦੀ ਜ਼ਮੀਨ ਜਿਹੜੀ ਉਹ ਲੁਕੋਈ ਗਈ ਬਿਕਰਮ ਸਿੰਘ ਮਜੀਠੀਆ ਵੱਲੋਂ। ਪਰ ਅੱਜ ਅਰਸ਼ਦੀਪ ਸਿੰਘ ਕਲੇਰ ਜਿਹੜੇ ਉਹਨਾਂ ਦੇ ਬਿਕਰਮ ਮਜੀਠੀਆ ਦੇ ਵਕੀਲ ਨੇ, ਉਹਨਾਂ ਨੇ ਕਿਹਾ ਵੀ ਜੇ 1000 ਏਕੜ ਜ਼ਮੀਨ ਬਿਕਰਮ ਮਜੀਠੀਏ ਦੀ ਸ਼ਿਮਲੇ ਦੇ ਵਿੱਚ ਹੋਵੇ ਤੇ ਇਹਦਾ ਮਤਲਬ ਪੂਰਾ ਸ਼ਿਮਲਾ ਹੀ ਉਹਨਾਂ ਦਾ ਹੈ। ਤੇ ਜਿਹੜੀ ਇਹ ਵਿਜੀਲੈਂਸ ਦੀ ਟੀਮ, ਇਹਨਾਂ ਨੂੰ ਤੁਹਾਨੂੰ ਕੀ ਲੱਗਦਾ ਕੁਝ ਮਿਲਿਆ ਹੋਊਗਾ ਇੱਦਾਂ ਦਾ ਕਿ 1000 ਏਕੜ, ਕਿਉਂਕਿ ਥੋੜੀ ਜ਼ਮੀਨ ਨਹੀਂ ਹੁੰਦੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਜਿੰਨੇ ਵੀ ਗੁਨਾਹ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ, ਚਾਹੇ ਬਿਕਰਮ ਸਿੰਘ ਮਜੀਠੀਆ ਚਾਹੇ ਕੋਈ ਹੋਰ ਹੈ। ਪਰ ਸਵਾਲ ਹੈ ਕਿ ਪੰਜਾਬ ਦੇ ਸਾਰੇ ਹੀ ਪੋਲੀਟੀਸ਼ੀਅਨਾਂ ਦੀ ਜਿਹੜੀ ਜ਼ਮੀਨ ਆ, ਪੰਜਾਬ ਦੇ ਅਫਸਰਾਂ ਦੀ ਜ਼ਮੀਨ ਆ, ਪੰਜਾਬ ਦੇ ਅਫਸਰਾਂ ਦੇ ਉੱਥੇ ਕੀ ਨਾ ਫਾਰਮ ਹਾਊਸ ਨੇ, ਪੰਜਾਬ ਦੇ ਅਫਸਰਾਂ ਦੇ ਹੋਟਲ ਨੇ, ਉਹ ਸਾਰੇ ਜਾਂਚ ਦੇ ਵਿਸ਼ੇ ਨੇ। ਪੰਜਾਬ ਦੇ ਪੋਲੀਟੀਸ਼ੀਅਨਾਂ ਦੀ ਚੰਡੀਗੜ੍ਹ ਦੇ ਨੇੜੇ ਤੇੜੇ ਬਹੁਤ ਪ੍ਰਾਪਰਟੀ ਹੈ, ਕਿਉਂਕਿ ਵੈਸੇ ਤੇ ਕਾਨੂੰਨੀ ਤੌਰ ਤੇ ਤੁਸੀਂ 15-16 ਕਿੱਲੇ ਤੋਂ ਜ਼ਿਆਦਾ ਨਹੀਂ ਰੱਖ ਸਕਦੇ, ਲੇਕਿਨ ਬੇਨਾਮੀ ਪ੍ਰਾਪਰਟੀ ਵੀ ਬਹੁਤ ਸਾਰੇ ਲੀਡਰਾਂ ਦੇ, ਹਰ ਇੱਕ ਲੀਡਰ ਦੀ ਬੇਨਾਮੀ ਪ੍ਰਾਪਰਟੀ ਹੈ। ਹੁਣ ਤੇ ਸਵਾਲ ਪੰਜਾਬ 'ਚ ਵੀ ਜਿਹੜੇ ਬਿਕਰਮ ਸਿੰਘ ਮਜੀਠੀਆ ਹੋਣਾ, ਮਜੀਠੀਆ ਖਾਨਦਾਨ ਤੇ ਸਾਰਿਆਂ ਨੂੰ ਪਤਾ ਕਿ ਕਿੱਡੀ ਵੱਡੀ ਇੱਕ ਵਿਰਾਸਤ ਕਲੇਨ ਆ। ਪਰ ਕਈ ਤੇ ਜਿਹੜੇ ਜਿਨ੍ਹਾਂ ਦੇ ਘਰ 2 ਮਰਲਿਆਂ ਦੇ ਵਿੱਚ ਉਹ 6-6 ਕਿੱਲਿਆਂ ਦੇ ਵਿੱਚ ਕੋਠੀ ਪਾ ਰਹੇ, ਉਹ ਵੀ ਤੇ ਜਾਂਚ ਦੇ ਵਿਸ਼ੇ ਨਾ। ਜਿਨ੍ਹਾਂ ਨੇ ਸ਼ਰੇਆਮ 35-35 ਲੱਖ ਰੁਪਈਏ ਲੈਂਦੇ, ਉਹ ਵੀ ਜਾਂਚ ਦਾ ਵਿਸ਼ਾ। ਹੁਣ ਸਵਾਲ ਹੈ ਕਿ ਜੇ ਬਿਕਰਮ ਸਿੰਘ ਮਜੀਠੀਆ ਦੀ 1000 ਏਕੜ ਜ਼ਮੀਨ ਜਿਵੇਂ ਵਿਜੀਲੈਂਸ ਦੇ ਅਧਿਕਾਰੀ ਜਾਂ ਸਰਕਾਰੀ ਵਕੀਲ ਦੱਸ ਰਹੇ, ਤੇ ਜਾਂਚ ਕਰਨ ਤੋਂ ਕਿਹਨੇ ਰੋਕਿਆ ਗਿਆ? ਉਹ ਜਾਂਚ ਹੋਣੀ ਚਾਹੀਦੀ ਹੈ। ਜੇ ਬਿਕਰਮ ਸਿੰਘ ਮਜੀਠੀਆ ਨੇ 1000 ਏਕੜ ਜ਼ਮੀਨ ਬਣਾਈ ਹੈ, ਉਹਦੀ ਜਿਹੜੀ ਜਾਂਚ ਹੋਵੇ, ਉਹ ਪਤਾ ਲੱਗੇ ਪੰਜਾਬ ਦੀ ਜਨਤਾ ਨੂੰ ਕਿ ਵਾਕਈ ਬਿਕਰਮ ਸਿੰਘ ਮਜੀਠੀਆ ਦੀ ਹੈ ਜਾਂ ਫਿਰ ਵਿਜੀਲੈਂਸ ਵਾਲੇ ਜਾਂ ਸਰਕਾਰ ਹਵਾ 'ਚ ਤੀਰ ਮਾਰ ਰਹੀ ਹੈਗੀ ਆ। ਹੁਣ ਦੂਜੀ ਗੱਲ ਹੈ ਕਿ ਜਿਹਨੇ ਜ਼ਮੀਨ ਲਈ ਹੋਊਗੀ, ਜਿਹਨੇ ਬਣਾਈ ਹੋਊਗੀ, ਚਾਹੇ ਕੋਈ ਵੀ ABC Punjab ਦਾ ਲੀਡਰ ਹੈਗਾ, ਉਹ ਕੀ ਉਹਨੇ ਆਪਣੇ ਨਾਮ ਤੇ ਲਈ ਹੋਊਗੀ? ਉਹਨਾਂ ਨੇ ਕੀ ਪਤਾ ਕਿਹਦੇ ਕਿਹਦੇ ਨੌਕਰਾਂ ਦੇ ਨਾਮ ਤੇ ਲਈ, ਕਿਹਦੇ ਕਿਹਦੇ, ਜਾਂਚ ਦਾ ਵਿਸ਼ਾ ਹੈਗਾ। ਪੰਜਾਬ ਦਾ ਕੋਈ ਅਜਿਹਾ ਪੁਰਾਣਾ ਤੇ ਨਵਾਂ ਪੋਲੀਟੀਸ਼ੀਅਨ ਨਹੀਂ ਆ ਜਿਹਨੇ ਜ਼ਮੀਨ ਨਹੀਂ ਬਣਾਈ। ਹੁਣ ਤੇ ਕਈ ਦੇ ਬਾਹਰ ਆਸਟ੍ਰੇਲੀਆ ਜਾਂ ਹੋਰ ਕਈਆਂ ਮੁਲਕਾਂ ਦੇ ਵਿੱਚ ਲੋਕਾਂ ਨੇ ਜ਼ਮੀਨ ਕੰਪਨੀਆਂ ਬਣਾ ਲਈਆਂ ਨੇ, ਉਹ ਵੀ ਆਉਣ ਵਾਲੇ ਸਮੇਂ 'ਚ ਜਾਂਚ ਹੋਏਗੀ। ਪਰ ਸਵਾਲ ਆਪਾਂ ਇਸ ਮਸਲੇ ਦੇ ਪਹਿਲਾਂ ਹੀ ਕਹਿ ਦਈਏ, ਜੇ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਨਸ਼ਿਆਂ ਦੇ ਇਲਜ਼ਾਮ ਲੱਗੇ ਨੇ ਤਾਂ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜੇ ਹੁਣ ਤੱਕ ਪ੍ਰੂਵ ਨਹੀਂ ਕੀਤਾ ਗਿਆ ਹੁਣ ਤੱਕ, ਤੇ ਫਿਰ ਉਹਨੂੰ ਨਸ਼ੇ ਦੇ ਮਸਲੇ ਦੇ ਵਿੱਚ ਵਲੇਟਣਾ ਨਹੀਂ ਚਾਹੀਦਾ। ਤੇ ਜੇ ਅੱਜ ਉਹਨਾਂ ਨੇ ਸਰੋਤਾਂ ਤੋਂ ਵੱਧ ਆਮਦਨ ਬਣਾਈ ਆ, ਤੇ ਕੇਸ ਜਿਹੜਾ ਉਹਦੀ ਜਿਹੜੀ ਨਿਰਪੱਖ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਹੁਣ ਸਵਾਲ ਹੈ ਕਿ ਜੇ 1000 ਏਕੜ ਜ਼ਮੀਨ ਦਾ ਤੇ ਉਹ ਸਰਕਾਰ ਤਫਤੀਸ਼ ਕਰੇ, ਵਿਜੀਲੈਂਸ ਲੱਭੇ ਕਿ ਕਿਹੜੇ ਪਿੰਡ ਦੇ ਵਿੱਚ ਆ, ਹਿਮਾਚਲ ਦੇ ਕਿਹੜੇ ਪਿੰਡ 'ਚ, ਕਿਹੜੇ ਕਸਬੇ ਦੇ ਵਿੱਚ ਆ, ਕਦੋਂ ਖਰੀਦੀ ਗਈ ਹੈ, ਕਿਹਦੇ ਨਾਮ ਤੇ ਖਰੀਦੀ ਗਈ ਹੈ। ਉਹ ਤੇ ਹਿਮਾਚਲ ਦਾ ਜਿਹੜਾ ਰੈਵਨਿਊ ਜਿਹੜੇ ਵੀ ਤਹਿਸੀਲ ਦੇ ਵਿੱਚ ਹੋਊਗਾ, ਰੈਵਨਿਊ ਰਿਕਾਰਡ ਬੋਲਦਾ ਹੋਏਗਾ, ਤੇ ਪਤਾ ਲੱਗ ਜਾਣਾ ਚਾਹੀਦਾ ਕਿ ਵਾਕਈ ਬਿਕਰਮ ਸਿੰਘ ਮਜੀਠੀਆ ਦੀ ਜਾਂ ਕਿਸੇ ਹੋਰ ਦੀ ਆ। ਇਹ ਵਿਜੀਲੈਂਸ ਨੇ ਹਜੇ ਤੇ ਵਿਜੀਲੈਂਸ ਨੇ ਸਿੰਗਾਪੁਰ ਤੇ ਸਾਈਪਰਸ ਵੀ ਜਾਣਗੇ, ਕਿਉਂਕਿ ਉੱਥੇ ਵੀ ਉਹਨਾਂ ਨੇ ਕਿਹਾ ਸੀ ਕਿ ਉੱਥੇ ਸ਼ੈਲ ਕੰਪਨੀਆਂ ਨੇ। ਉਹ ਸਾਰੀ ਜਾਂਚ ਦਾ ਵਿਸ਼ਾ ਹੈਗਾ। ਹੁਣ ਸਰਕਾਰੀ ਵਕੀਲਾਂ ਦਾ ਪੱਖ ਸੁਣ ਲਓ, ਜਾਂ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦਾ ਪੱਖ ਸੁਣ ਲਓ। ਜਦ ਤੱਕ ਜਿਹੜਾ ਵਾ ਕੋਰਟ ਦੇ ਵਿੱਚ ਕਾਰਵਾਈ ਚੱਲੂਗੀ, ਕਿਹੜਾ ਬੰਦਾ ਦੋਸ਼ੀ, ਕਿਹਦਾ ਕਿੰਨਾ ਕਸੂਰ, ਉਦੋਂ ਹੀ ਪਤਾ ਲੱਗੂਗਾ। ਲੇਕਿਨ ਫਿਲਹਾਲ ਚਾਹੇ aam aadmi party ਦੇ ਲੀਡਰ ਆ ਜਾਂ ਅਕਾਲੀ ਦਲ ਲੀਡਰ, ਸਾਰੇ ਹਵਾ ਦੇ ਵਿੱਚ ਇੱਕ ਦੂਜੇ ਨੂੰ ਤੀਰ ਨਿਸ਼ਾਨੇ ਲਗਾ ਰਹੇ ਨੇ, ਕਿਉਂਕਿ ਸਿਆਸੀ ਲੀਡਰ ਇਦਾਂ ਹੀ ਕਰਦੇ ਹੁੰਦੇ, ਇਲਜ਼ਾਮ ਤੇ ਇਲਜ਼ਾਮ, ਝੂਠ ਤੇ ਝੂਠ, ਗੁੰਮਰਾਹ ਕਰਨਾ ਲੋਕਾਂ ਨੂੰ। ਕੋਰਟ ਦੇ ਵਿੱਚ ਜੋ ਮਸਲਾ ਹੈ ਕਿ ਕੋਰਟ ਦੇ ਵਿੱਚ ਜਿਹੜਾ ਕੇਸ ਜਿਹੜਾ ਸਰਕਾਰ ਨੇ ਰਜਿਸਟਰਡ ਕੀਤਾ, ਉਹ ਕਿੰਨਾ ਸਟੈਂਡ ਕਰਦਾ ਹੈਗਾ। ਤੇ ਜੇ ਅੱਜ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੋਸ਼ੀ ਨੇ, ਤੇ ਲਾਜ਼ਮੀ ਤੌਰ ਤੇ ਫਿਰ ਉਹਨੂੰ ਕੋਈ ਬਚਾ ਨਹੀਂ ਸਕਦਾ ਹੈਗਾ। ਤੇ ਜੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਸਰਕਾਰ ਜਿਹੜੇ ਅੱਜ FIR ਦਰਜ ਕੀਤੀ ਸਰਕਾਰ ਨੇ 25 ਤਰੀਕ ਨੂੰ, ਜੇ ਉਹ ਸਾਬਤ ਨਾ ਕਰ ਪਈ ਤੇ ਲੋਕੀ ਕਹਿਣਗੇ ਕਿ aam aadmi party ਨੇ ਧੱਕਾ ਕੀਤਾ। ਲੇਕਿਨ ਇਹ ਹੈ ਕਿ ਜਿੰਨਾ ਚਿਰ ਕੋਰਟ ਨੇ ਸਜ਼ਾ ਸੁਣਾਉਣੀ ਹੈਗੀ ਆ, aam aadmi party ਦੇ ਲੀਡਰ ਕੀ ਕਹਿੰਦੇ ਜਾਂ ਸਰਕਾਰੀ ਵਕੀਲ ਕਹਿੰਦੇ ਨੇ ਜਾਂ ਅਕਾਲੀ ਦਲ ਦੇ ਵਕੀਲ ਕੀ ਕਹਿੰਦੇ ਨੇ, ਉਹ ਮਾਇਨੇ ਨਹੀਂ ਰੱਖਦੇ। ਕੋਰਟ ਨੇ ਤੇ ਕਾਗਜ਼ੀ ਕਾਰਵਾਈ, ਸਬੂਤ, ਐਵੀਡੈਂਸ ਦੇ ਕੇ ਫੈਸਲਾ ਸੁਣਾਉਣਾ। ਲੇਕਿਨ 1000 ਏਕੜ ਦਾ ਜਿਹੜੇ ਜ਼ਮੀਨ ਦਾ ਸਵਾਲ, ਲਾਜ਼ਮੀ ਤੌਰ ਤੇ ਜਿਹੜੀ ਉਹ ਉਸ ਮਸਲੇ ਦੀ ਜਿਹੜੀ ਤਫਤੀਸ਼ ਹੋਣੀ ਚਾਹੀਦੀ ਹੈ ਕਿ ਉਹ ਲੁਕਾਏ ਕਿਉਂ, ਖਰੀਦੀ ਕਿਹਨੇ ਨੇ, ਕਦੋਂ ਖਰੀਦੀ ਹੈ, ਕਿਹੜੇ ਸਾਲ ਖਰੀਦੀ ਹੈ, ਕਿਹਦੇ ਨਾਮ ਤੇ ਖਰੀਦੀ ਹੈ, ਇਹ ਸਾਰੀ ਜਾਂਚ ਹੋਣੀ ਚਾਹੀਦੀ ਆ।